ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ ਵੀ ਝੋਨੇ ਦੀ ਹੁਣ ਜਿਵੇਂ ਕਿ ਕਈ ਜ਼ਿਲ੍ਹਿਆਂ 'ਚ ਬਠਿੰਡਾ, ਮਾਨਸਾ, ਮੁਕਤਸਰ ਇੱਧਰਲੇ ਪਾਸੇ ਜਿਹੜੀ ਹੈ ਬਿਜਾਈ ਦਾ ਜਿਹੜਾ ਲਵਾਈ ਦਾ ਟਾਈਮ ਹੈ ਜਿਹੜਾ ਸ਼ੁਰੂ ਹੋ ਗਿਆ, ਪਨੀਰੀ ਦੀ ਜਿਹੜੀ ਪੱਟ ਕੇ ਆਪਾਂ ਖੇਤ 'ਚ ਲਾਉਣੀ ਹੁੰਦੀ ਹੈ। ਸੋ ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਕਿਹੜੀ ਵੈਰਾਈਟੀ ਕਿੰਨੇ ਦਿਨ ਦੀ ਲਾਈਏ, ਤਾਂ ਕਿ ਜਿਹੜਾ ਆਪਾਂ ਨੂੰ ਇਹਦੇ ਮੈਂ ਤੁਹਾਨੂੰ ਦੱਸੂੰਗਾ ਵੀ ਜਿਹੜੇ ਯੂਨੀਵਰਸਿਟੀ ਨੇ ਵੀ ਟਰਾਇਲ ਕੀਤੇ ਵੀ ਕਿੰਨੀ ਤਰੀਕ ਨੂੰ ਜਦੋਂ ਕਿਹੜੀ ਵੈਰਾਈਟੀ ਜਿਹੜੀ ਪੱਟ ਕੇ ਲਾਈ ਤੇ ਉਹਦਾ ਕੀ ਝਾੜ ਆਇਆ, ਇਹਦੇ ਬਾਰੇ ਗੱਲ ਕਰਾਂਗੇ। ਫਿਰ ਆਪਾਂ ਗੱਲ ਕਰਾਂਗੇ ਵੀ ਬਾਸਮਤੀ ਦੀ ਕਿਹੜੀ ਵੈਰਾਈਟੀ ਆਪਾਂ ਬੀਜਣ ਦਾ ਸਹੀ ਸਮਾਂ ਕਿਹੜਾ ਹੈ, ਲਵਾਈ ਦਾ ਸਮਾਂ ਕਿਹੜਾ। ਆਈਂ ਜਿਹੜੀ ਆਪਾਂ ਜਿਹੜੀ ਝੋਨੇ ਦੀਆਂ ਮੇਨ ਮੇਨ ਕਿਸਮਾਂ ਜਿਵੇਂ ਕਿ 21, 28, 30, 31, 26 ਬਾਰੇ ਮੇਨ ਡਿਟੇਲ 'ਚ ਗੱਲ ਕਰਾਂਗੇ ਵੀ ਕਿਹੜੀ ਤਰੀਕ ਨੂੰ ਆਪਾਂ ਜਿਹੜੀ ਇਹ ਪੱਟ ਕੇ ਲਾਉਣੀ ਹੈ ਜਾਂ ਕਿੰਨੇ ਦਿਨ 'ਤੇ ਆਪਾਂ ਜਿਹੜੀ ਇਹ ਪੱਟ ਕੇ ਲਾਉਣੀ ਹੁੰਦੀ ਹੈ ਖੇਤ 'ਚ, ਤਾਂ ਕਿ ਜਿਹੜਾ ਆਪਾਂ ਵੱਧ ਤੋਂ ਵੱਧ ਝਾੜ ਲੈ ਸਕੀਏ। ਸੋ ਜੇਕਰ ਤੁਸੀਂ ਕੋਈ ਵੀ ਖੇਤੀਬਾੜੀ ਸੰਬੰਧਿਤ ਸਮੱਸਿਆ ਦਾ ਹੱਲ ਚਾਹੁੰਦੇ ਹੋ ਜਾਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਮੇਰੇ WhatsApp group ਨਾਲ, ਤਾਂ ਮੇਰਾ WhatsApp group number ਹੈਗਾ 8198011111। ਨੰਬਰ ਫੇਰ ਨੋਟ ਕਰ ਲਓ ਜੀ, 8198011111। ਤਾਂ ਹੁਣ ਗੱਲ ਕਰ ਲਈਏ ਕਿਸਾਨ ਵੀਰੋ, ਜਿਵੇਂ ਕਿ ਆਪਾਂ ਨੂੰ ਪਤਾ ਜਿਹੜੀਆਂ ਨੋਰਮਲ ਆਪਾਂ ਜਿਹੜੀਆਂ ਵੈਰਾਈਟੀਆਂ ਲਾਉਣੀਆਂ ਝੋਨੇ ਦੀਆਂ, ਉਹਨਾਂ ਦਾ ਜਿਹੜਾ ਆਪਣਾ ਪੱਟ ਕੇ ਲਾਉਣ ਦਾ ਸਮਾਂ ਜਿਹੜਾ ਪਨੀਰੀ ਦਾ ਹੁੰਦਾ 25 ਤੋਂ 30 ਦਿਨ ਕੁ ਦਾ ਹੁੰਦਾ, ਅਤੇ ਜਿਹੜੀ ਘੱਟ ਵੈਰਾਈਟੀ ਹੁੰਦੀ ਹੈ ਉਹ 25 ਤਰੀਕ ਦੀ ਵੀ ਆਪਾਂ ਲਾ ਸਕਦੇ ਹਾਂ। ਸ਼ੋਰਟ ਡਿਊਰੇਸ਼ਨ ਵੈਰਾਈਟੀ 25 ਤੋਂ 30 ਦਿਨ ਆ ਗਏ, ਜਿਹੜੀ ਮੀਡੀਅਮ ਆ ਜਾਂਦੀ ਹੈ ਉਹ 30 ਤੋਂ 35 ਦਿਨ ਦੀ ਆ ਜਾਂਦੀ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੈਰਾਈਟੀ 121 ਬਾਰੇ ਵੀ ਉਹ ਕਿਹੜੀ ਤਰੀਕ ਨੂੰ ਲਾਈ ਸੀ ਅਤੇ ਉਹਦਾ ਕੀ ਝਾੜ ਮਿਲਿਆ ਅੱਗੇ। ਤਾਂ ਕਿਸਾਨ ਵੀਰੋ, ਜਦੋਂ ਆਪਾਂ ਇਹ 15 ਜੂਨ ਨੂੰ ਜਦੋਂ ਲਵਾਈ ਹੋਈ ਤਾਂ ਇਹਦਾ 30.1 ਕੁਇੰਟਲ ਝਾੜ ਆਇਆ ਅਤੇ 20 ਤਰੀਕ ਨੂੰ 32.9, 25 ਜੂਨ ਨੂੰ ਇਹਦਾ ਝਾੜ ਸੀਗਾ ਜਿਹੜਾ 34.4 ਕੁਇੰਟਲ ਦਿੱਤਾ, 30 ਨੂੰ 4.4, 5 ਜੁਲਾਈ ਨੂੰ 30। ਤਾਂ ਇੱਥੇ ਦੇਖੀਏ ਜਿਹੜੀ ਆਪਾਂ 121 ਵੈਰਾਈਟੀ 25 ਤਰੀਕ ਦੀ ਲਵਾਈ ਸੀਗੀ ਪਨੀਰੀ ਦੀ, ਤਾਂ ਉਹ 34.4 ਸਭ ਤੋਂ ਵੱਧ ਜਿਹੜਾ ਉਹਨੇ ਝਾੜ ਦਿੱਤਾ। ਆਈਂ ਆਪਾਂ ਗੱਲ ਕਰੀਏ 128 ਵੈਰਾਈਟੀ ਦੀ, ਤਾਂ ਜਿਹੜਾ ਮੈਕਸੀਮਮ ਝਾੜ ਹੈ ਕਿਸਾਨ ਵੀਰੋ ਉਹਨੇ 20 ਤੋਂ 30 ਜੂਨ ਦੇ ਵਿੱਚ ਦਿੱਤਾ, ਕਿਉਂਕਿ ਜਦੋਂ ਆਪਾਂ 15 ਤਰੀਕ ਨੂੰ ਬੀਜੀ ਸੀ ਉਹਨੇ 31.2 ਦਿੱਤਾ, 20 ਤੋਂ 25 ਜੂਨ 'ਚ 32.6, ਅਤੇ ਜਦੋਂ 5 ਜੁਲਾਈ ਨੂੰ ਬੀਜੀ ਤਾਂ ਆਪਣਾ ਲਵਾਈ ਤਾਂ 30.9। ਇਸੇ ਤਰ੍ਹਾਂ ਆਪਾਂ ਗੱਲ ਕਰੀਏ ਜਿਹੜੀ PR 130 variety ਆ, ਉਹਨੇ ਮੈਕਸੀਮਮ ਝਾੜ ਉਦੋਂ ਦਿੱਤਾ ਜਦੋਂ ਲਵਾਈ ਉਹਦੀ 20 ਤੋਂ 30 ਜੂਨ ਦੇ ਵਿਚਾਲੇ ਆਪਾਂ ਕੀਤੀ, ਅਤੇ ਜਿਹੜਾ 5 ਜੁਲਾਈ ਨੂੰ ਜਦੋਂ ਲਵਾਈ ਕੀਤੀ ਤਾਂ ਉਦੋਂ ਸਭ ਤੋਂ ਘੱਟ ਝਾੜ ਮਿਲਿਆ 28.8।
ਤੇ ਹੁਣ ਗੱਲ ਕਰਾਂਗੇ ਇਸੇ ਤਰ੍ਹਾਂ ਜਦੋਂ ਕਿ ਹੁਣ ਆਪਾਂ ਨੂੰ ਪਤਾ ਇਸ ਵਾਰ ਜਿਹੜਾ PR 131 ਦੇ ਹੇਠ ਵੀ ਕਾਫੀ ਰਕਬਾ ਜਿਹੜਾ ਵਧਣ ਜਾ ਰਿਹਾ, ਜਿਵੇਂ ਕਿ PR 126 ਦੇ ਪਿਛਲੀ ਵਾਰ ਸੀਗਾ, ਇਸ ਵਾਰ 126 ਦੇ ਨਾਲ ਨਾਲ 131 ਦਾ ਵੀ ਵਧ ਰਿਹਾ। ਤਾਂ ਜੇਕਰ ਆਪਾਂ ਗੱਲ ਕਰੀਏ PR 131 ਦੀ, ਜਦੋਂ ਉਹਦੀ ਲਵਾਈ ਸੀ ਜਿਹੜੀ 30 ਜੂਨ ਨੂੰ, ਮੈਕਸੀਮਮ ਜਿਹੜਾ ਉਹਨੇ ਝਾੜ ਦਿੱਤਾ, ਆਪਾਂ ਕਹਿ ਲਈਏ 31.8 ਕੁਇੰਟਲ ਹੈ ਜਿਹੜਾ ਝਾੜ ਆ ਉਹਨੇ ਦਿੱਤਾ। ਜਦੋਂ 5 ਜੁਲਾਈ ਨੂੰ ਲਵਾਈ ਸੀ ਉਹਦੀ 31.5 ਦਿੱਤਾ, 15 ਜੂਨ ਨੂੰ 25.9 ਦਿੱਤਾ ਉਹਨੇ ਝਾੜ। ਤਾਂ ਇੱਥੇ ਆਪਾਂ ਨੂੰ ਦੇਖਣ 'ਚ ਮਿਲਿਆ ਵੀ ਜੇਕਰ ਆਪਾਂ 30 ਜੂਨ ਨੂੰ ਜਿਹੜੀ ਇਹਦੀ ਲਵਾਈ ਕਰਦੇ ਹਾਂ ਤਾਂ 31.8 ਯਾਨੀ ਕਿ ਮੈਕਸੀਮਮ ਝਾੜ ਹੈ ਜਿਹੜਾ ਆਪਾਂ ਨੂੰ ਮਿਲੂਗਾ। ਹੁਣ ਗੱਲ ਕਰ ਲਈਏ ਆਪਾਂ PR 126 ਦੀ। PR 126 ਦੀ ਕਿਸਾਨ ਵੀਰੋ ਜਿਹੜਾ ਬਿਜਾਈ ਦਾ ਸਮਾਂ ਜੇਕਰ ਆਪਾਂ 30 ਜੂਨ ਨੂੰ ਜੇਕਰ ਲਗਭਗ ਇਹਦੇ ਆਪਾਂ ਬੀਜੀ ਹੈ ਤਾਂ ਉੱਥੇ ਜਿਹੜਾ ਆਪਾਂ ਨੂੰ 33.5 ਕੁਇੰਟਲ ਜਿਹੜਾ ਝਾੜ ਹੈ ਆਪਾਂ ਨੂੰ ਦੇਖਣ ਨੂੰ ਮਿਲਿਆ, ਜਿਹੜਾ ਕਿ ਮੈਕਸੀਮਮ ਮਿਲਿਆ। 15 ਜੂਨ ਨੂੰ 29.4 ਮਿਲਿਆ, 20 ਜੂਨ ਨੂੰ 29.9, 25 ਜੂਨ ਨੂੰ 33.2 ਕੁਇੰਟਲ, 30 ਜੂਨ ਨੂੰ 33.5 ਕੁਇੰਟਲ, 5 ਜੁਲਾਈ ਨੂੰ 33.3 ਕੁਇੰਟਲ, 12 ਜੁਲਾਈ ਨੂੰ ਜਿਹੜਾ 32.4 ਕੁਇੰਟਲ ਤੇ 19 ਜੁਲਾਈ ਨੂੰ 30.5 ਕੁਇੰਟਲ ਜਿਹੜਾ ਝਾੜ ਆਪਾਂ ਨੂੰ ਦੇਖਣ ਨੂੰ ਮਿਲਿਆ 126 ਦਾ। ਤਾਂ ਹੁਣ ਜਿਹੜੀ ਗੱਲ ਕਰੀਏ ਆਪਾਂ ਬਾਸਮਤੀ ਦੇ ਬਾਰੇ, ਜਿਹੜੀ ਬਾਸਮਤੀਆਂ ਦੀਆਂ ਵੈਰਾਈਟੀ ਵਾਈਜ਼ ਕਿਸਾਨ ਵੀਰੋ ਗੱਲ ਕਰੀਏ, ਜੇਕਰ ਪੰਜਾਬ ਬਾਸਮਤੀ 7, 5, ਪੂਸਾ 1847, 1121 ਤੇ 1718, ਇਹਨਾਂ ਨੂੰ ਜਿਹੜਾ ਪਨੀਰੀ ਬੀਜਣ ਦਾ ਸਹੀ ਸਮਾਂ ਹੈਗਾ ਜੂਨ ਦਾ ਪਹਿਲਾ ਪੰਦਰਵਾੜਾ ਤੇ ਜਿਹੜਾ ਲਵਾਈ ਦਾ ਸਮਾਂ ਹੈਗਾ ਜੁਲਾਈ ਦਾ ਪਹਿਲਾ ਪੰਦਰਵਾੜਾ, ਯਾਨੀ ਕਿ 1 ਤੋਂ 15 ਜੁਲਾਈ ਤੱਕ ਲਵਾਈ ਤੇ ਜਿਹੜੀ ਜੂਨ 'ਚ ਹੁਣ ਜਿਹੜਾ ਬਿਜਾਈ ਦਾ ਸਮਾਂ 1 ਤੋਂ 15 ਜੂਨ ਤੱਕ ਇਹਨਾਂ ਵੈਰਾਈਟੀਆਂ ਦਾ। ਜੇਕਰ ਆਪਾਂ ਗੱਲ ਕਰੀਏ CSR 30 ਤੇ ਪੂਸਾ ਬਾਸਮਤੀ 1509, ਤਾਂ ਇਹਦਾ ਜਿਹੜਾ ਕਿਸਾਨ ਵੀਰੋ ਬਿਜਾਈ ਦਾ ਸਮਾਂ ਬੀਜਣ ਦਾ, ਪਨੀਰੀ ਬੀਜਣ ਦਾ, ਉਹ ਜੂਨ ਦਾ ਦੂਜਾ ਪੰਦਰਵਾੜਾ, ਯਾਨੀ ਕਿ 15 ਜੂਨ ਤੋਂ 30 ਜੂਨ ਤੱਕ ਆਪਾਂ ਬੀਜ ਸਕਦੇ ਹਾਂ ਤੇ ਲਵਾਈ ਦਾ ਜਿਹੜਾ ਸਮਾਂ ਹੈਗਾ ਜੁਲਾਈ ਦਾ ਦੂਜਾ ਪੰਦਰਵਾੜਾ, ਯਾਨੀ ਕਿ 15 ਜੁਲਾਈ ਤੋਂ 30 ਜੁਲਾਈ ਤੱਕ ਆਪਾਂ ਜਿਹੜੀ ਇਹ ਲਾ ਸਕਦੇ ਹਾਂ। ਤਾਂ ਹੁਣ ਕਿਸਾਨ ਵੀਰੋ ਇੱਥੇ ਆਪਾਂ ਇੱਕ ਮੇਨ ਜਿਹੜੀ ਗੱਲ ਧਿਆਨ 'ਚ ਰੱਖਣੀ ਹੈ ਵੀ ਜਿਹੜੀਆਂ ਵੀ ਨਾਰਮਲ ਸਮਾਂ ਲੈਣ ਵਾਲੀਆਂ ਉਹਨਾਂ ਦੀ ਜੇਕਰ ਆਪਾਂ ਗੱਲ ਕਰੀਏ, ਜਿਹੜਾ ਆਪਾਂ ਨੂੰ ਸਮਾਂ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਉਹ 30 ਤੋਂ 35 ਦਿਨਾਂ ਦੀ ਆਪਾਂ ਜਿਹੜੀ ਹੈ ਪਨੀਰੀ ਪੱਟ ਕੇ ਜਿਹੜੀ ਹੈ ਖੇਤ 'ਚ ਲਾਉਣੀ ਹੈ, ਜਿਹੜੀਆਂ ਦਰਮਿਆਨਾ ਸਮਾਂ ਲੈਂਦੀਆਂ ਆਪਣੀਆਂ ਵੈਰਾਈਟੀਆਂ 30 ਤੋਂ 35 ਦਿਨ। ਕੋਸ਼ਿਸ਼ ਕਰੀਏ ਆਪਾਂ ਜੇ 30 32 ਦਿਨ ਦੀ ਲਾ ਦਈਏ ਤਾਂ ਉਹ ਜ਼ਿਆਦਾ ਬੈਟਰ ਹੈ। ਤੇ ਇਸੇ ਤਰ੍ਹਾਂ ਜਿਹੜੀ ਆਪਾਂ ਨੂੰ ਸ਼ਾਰਟ ਡਿਊਰੇਸ਼ਨ ਵੈਰਾਈਟੀ 126, ਉਹ ਆਪਾਂ ਲਾ ਤਾਂ 25 ਤੋਂ 30 ਦਿਨ ਤੇ ਲਾ ਸਕਦੇ ਹਾਂ, ਪਰ 25 ਜਾਂ 22 ਦਿਨ ਤੇ ਜੇਕਰ ਉਹਦੀ ਪਨੀਰੀ ਲੱਗ ਜੇ ਤਾਂ ਸਭ ਤੋਂ ਬੈਸਟ ਹੈ। ਜੇਕਰ ਆਪਾਂ 35 40 ਦਿਨ ਤੋਂ ਇਹਨਾਂ ਦੇ ਦਿਨ ਟਪਾਉਂਦੇ ਹਾਂ ਤਾਂ ਜਿਵੇਂ ਹੀ ਆਪਾਂ ਲਾਵਾਂਗੇ ਇਹ ਤਾਂ ਉੱਥੇ ਪ੍ਰੋਬਲਮ ਕੀ ਆਉਂਦੀ ਹੈ, ਕਈ ਵਾਰ ਜਿਹੜੀ ਪਨੀਰੀ ਹੈ ਉਹ ਨਿਸਰੇ ਆਉਂਦੀ ਹੈ, ਜਿਵੇਂ ਕਿ ਆਹ ਤੁਸੀਂ ਫੋਟੋ ਦੇ ਵਿੱਚ ਦੇਖ ਸਕਦੇ ਹੋ। ਸੋ ਇਹ ਚੀਜ਼ਾਂ ਆਪਾਂ ਧਿਆਨ 'ਚ ਰੱਖਣੀਆਂ ਕਿਸਾਨ ਵੀਰੋ। ਇਹ ਸੀ ਜਿਹੜਾ ਲਵਾਈ ਦਾ ਜਿਹੜਾ ਸਹੀ ਸਮਾਂ ਜਾਂ ਜੋ ਵੀ ਟਰਾਇਲ ਹੋਏ ਆ ਉਹਦੇ ਰਿਜ਼ਲਟ ਮੈਂ ਤੁਹਾਨੂੰ ਦੱਸੇ ਆ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।